ਅੱਜ ਜਿਵੇਂ ਕਿ ਲਗਾਤਾਰ ਪ੍ਰੈਸ ਮੀਡੀਆ ਦੇ ਰਾਹੀਂ ਅਸੀਂ ਸੂਚਿਤ ਵੀ ਕਰਦੇ ਰਹਿੰਦੇ ਹਾਂ, ਲੰਬੇ ਸਮੇਂ ਤੋਂ ਜਿਹੜੀਆਂ ਹੈਗੀਆਂ ਬਾਹਰਲੇ ਮੁਲਕਾਂ ਦੇ ਵਿੱਚ ਜਿਹੜੀਆਂ ਲੜਕੀਆਂ ਫਸੀਆਂ, ਉਹ ਵੱਖ-ਵੱਖ ਸਮਿਆਂ ਦੇ ਉੱਤੇ ਜਿਹੜੀਆਂ ਹੈ ਉਹਨਾਂ ਨੂੰ ਜਿੰਨੀਆਂ ਕੁ ਸਾਡੇ ਕੋਲੋਂ ਕੰਪਲੇਂਟਾਂ ਆਉਂਦੀਆਂ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਵਿਦੇਸ਼ ਮੰਤਰਾਲੇ ਤੇ ਜਿਹੜੇ ਹੈ ਐਮਬੈਸੀ ਦੇ ਥਰੂ ਇਹਨਾਂ ਨੂੰ ਜਿਹੜਾ ਹੈ ਵਾਪਸ ਮੰਗਾਇਆ ਜਾਵੇ, ਕਿਉਂਕਿ ਉੱਧਰ ਜਾ ਕੇ ਜਿਹੜੀਆਂ ਬੱਚੀਆਂ ਫਸ ਜਾਂਦੀਆਂ। ਪਹਿਲੀ ਗੱਲ ਤਾਂ ਅਸੀਂ ਇਹ ਬੇਨਤੀ ਕਰਾਂਗੇ ਕਿ ਬਿਨਾਂ ਵਰਕ ਪਰਮਿਟ ਤੋਂ ਲੜਕੀਆਂ ਜਿਹੜੀਆਂ ਹੈ ਬਾਹਰ ਭੇਜੀਆਂ ਜਾਂਦੀਆਂ, ਖਾਸ ਕਰਕੇ ਇਹ ਓਮਾਨ, ਇਹ ਅਰਬ ਮੁਲਕਾਂ ਵਿੱਚ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਉੱਥੇ ਲੜਕੀਆਂ ਨੂੰ ਨਾ ਭੇਜਿਆ ਜਾਵੇ। ਜੋ ਇਹਨਾਂ ਦੀ ਉੱਥੇ ਦੁਰਦਸ਼ਾ ਹੁੰਦੀ ਹੈ, ਜਿਸ ਤਰ੍ਹਾਂ ਦਾ ਮਿਸਬਿਹੇਵ ਹੁੰਦਾ, ਜਿਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਇਹ ਲੜਕੀਆਂ ਵਾਪਸ ਆਉਂਦੀਆਂ, ਜੋ ਇੱਥੇ ਆਣ ਕੇ ਮਾਂ-ਬਾਪ ਆਪਣੇ ਲੜਕੀਆਂ ਦੀ ਵਿਥਿਆ ਸੁਣਾਉਂਦੇ ਆ, ਬੜੀ ਦਰਦ ਭਰੀ ਹੁੰਦੀ ਹੈ। ਸੋ ਅੱਜ ਵੀ ਜਿਹੜੇ ਹੈ ਇੱਕ ਲੜਕੀ ਜਿਹੜੀ ਮੋਗੇ ਤੋਂ ਵਾਪਸ ਆਈ ਹੈ, ਉਹ ਤੁਹਾਡੇ ਨਾਲ ਉਹਦੇ ਰੂਬਰੂ ਵੀ ਕਰਾਉਂਦੇ ਆ, ਜਿਹੜੀ ਕਿ ਪਿਛਲੇ ਸਾਲ ਸਤੰਬਰ ਦੇ ਵਿੱਚ ਓਮਾਨ ਗਈ ਸੀ ਤੇ ਇੱਥੇ ਉਹਨਾਂ ਨੂੰ 100 ਰਿਆਲ ਦਾ ਕਹਿ ਕੇ 21,000 ਰੁਪਈਆ ਮਹੀਨੇ ਦਾ ਦੇਣ ਦਾ ਵਾਅਦਾ ਕੀਤਾ ਸੀ, ਕਿਉਂਕਿ ਜੇ ਗਰੀਬ ਪਰਿਵਾਰ ਆ, ਉਹ ਸੋਚ ਲੈਂਦਾ ਕਿ ਚਲੋ ਇੱਥੇ ਨਾਲੋਂ ਬਾਹਰ ਜਾ ਕੇ ਚਲੋ ਮੇਰੇ ਪਰਿਵਾਰ ਚੱਲ ਜੂਗਾ। ਪਰਿਵਾਰ ਦੇ ਵਿੱਚ ਇੱਥੇ ਵੀ ਜਿਹੜਾ ਹੈ ਕੋਈ ਕੰਮਕਾਰ ਨਹੀਂ। ਤੇ ਜਦੋਂ ਉੱਥੇ ਇਹ ਇੱਕ ਇਹੋ ਜਿਹਾ ਗੈਂਗ ਬਣਿਆ ਹੋਇਆ, ਜਿਹੜੀਆਂ ਖਾਸ ਕਰਕੇ ਜਨਾਨੀਆਂ, ਖਾਸ ਕਰਕੇ ਜਿਹੜੀਆਂ ਲੜਕੀਆਂ, ਉਹਨਾਂ ਨੂੰ ਭਰਮਾ ਕੇ, ਲਾਲਚ ਦੇ ਕੇ ਬਾਹਰ ਭੇਜ ਦਿੰਦੇ ਆ, ਜਿੱਥੇ ਜਾ ਕੇ ਇਹ 2 ਮਹੀਨੇ ਦਾ ਵੀਜ਼ਾ ਲੈ ਕੇ ਇਹ ਦੁਬਈ ਜਾਂਦੇ ਆ। ਦੁਬਈ ਤੋਂ ਮਗਰੋਂ ਇਹਨਾਂ ਨੂੰ ਮਾਸਕਟ ਭੇਜ ਦਿੱਤਾ ਜਾਂਦਾ ਤੇ ਉੱਥੇ ਜਿਹੜੇ ਹੈਗੇ ਆ 2 ਮਹੀਨਿਆਂ ਦੇ ਵਿੱਚ ਕਿਸੇ ਨਾ ਕਿਸੇ ਉੱਥੇ ਦੇ ਜਿਹੜੇ ਹੈ ਲੋਕ ਆ, ਉਹਨਾਂ ਦੇ ਨਾਲ ਕੰਟਰੈਕਟ ਕਰ ਦਿੱਤਾ ਜਾਂਦਾ। ਇਹ ਜਿਹੜੇ ਆਮ ਖਾਸ ਕਰਕੇ ਸਾਡੀਆਂ ਲੜਕੀਆਂ ਅਨਪੜ੍ਹ ਹੁੰਦੀਆਂ, ਉਹਨਾਂ ਕੋਲ ਅੰਗੂਠਾ ਲਵਾ ਲੈਂਦੇ ਜਾਂ ਸਾਈਨ ਕਰਾ ਲੈਂਦੇ ਆ ਤੇ ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਕਿ ਇਹ ਜਿਹੜੇ ਸਾਈਨ ਕਰਵਾਏ ਆ, ਉਹਦੇ ਕਾਹਦੇ ਕਰਵਾਏ ਆ। ਤੇ ਇਸ ਲੜਕੀ ਨੂੰ ਵੀ 2 ਲੱਖ ਰੁਪਏ ਦੇ ਵਿੱਚ ਇਹਨਾਂ ਨੇ ਉੱਥੇ ਵੇਚ ਦਿੱਤਾ ਸੀ, ਜਿਹੜਾ ਕਿ ਪਹਿਲਾਂ ਵੀ ਇਹਨਾਂ ਕੋਲ ਪੈਸੇ ਲੈ ਲਏ, ਬਾਅਦ ਵਿੱਚ ਫਿਰ ਇਹਨਾਂ ਕੋਲ ਪੈਸੇ ਮੰਗਦੇ ਸੀ। ਇਹਨਾਂ ਨੇ ਸਾਡੇ ਕੋਲ 7 ਮਈ ਨੂੰ ਕੰਪਲੇਂਟ ਕੀਤੀ ਸੀ ਤੇ ਇਹ ਜਿਹੜੀ ਹੈ ਲੜਕੀ ਤਕਰੀਬਨ ਜਿਹੜੀ ਹੈਗੀ ਹੈ, ਕਿੰਨੇ ਦਿਨ ਪਹਿਲਾਂ ਆ ਗਈ ਬੇਟਾ?
ਸੱਤਵੇਂ ਮਹੀਨੇ ਦੇ ਵਿੱਚ ਜਿਹੜੇ ਹੈਗੇ ਆ ਇਹ ਵਾਪਸ ਆ ਗਈ। ਸੋ ਇਹ ਅਸੀਂ ਜਿਹੜਾ ਵੀ ਇੱਥੇ ਸਾਡੇ ਕੋਲ ਕੰਪਲੇਂਟ ਲੈ ਕੇ ਆਉਂਦਾ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਨੂੰ ਕਿ ਤੁਸੀਂ ਜਿਸ ਏਜੰਟ ਨੇ ਤੁਹਾਨੂੰ ਬਾਹਰ ਭੇਜਿਆ, ਤੁਹਾਡੇ ਨਾਲ ਠੱਗੀ ਕੀਤੀ ਹੈ, ਉਹਦੇ ਉੱਤੇ ਕੰਪਲੇਂਟ ਕੀਤੀ ਜਾਵੇ। ਅਫਸੋਸ ਦੀ ਗੱਲ ਕੀ ਹੈ ਕਿ ਇਹ ਲੜਕੀ ਜੋ ਸਾਨੂੰ ਇੱਥੇ ਇਸ ਵੇਲੇ ਦੱਸ ਰਹੀ ਹੈ, ਇਹ ਮੋਗਾ ਦੀ ਇਹ ਲੜਕੀ ਹੈ। ਤੇ ਚਾਹੀਦਾ ਤੇ ਇਹ ਸੀਗਾ ਕਿ ਪੁਲਿਸ ਨੂੰ ਕਿ ਜਿਹੜੇ ਏਜੰਟ ਆ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਇਹਨਾਂ ਨੇ ਸਾਨੂੰ ਦੱਸਿਆ ਕਿ ਜਿਹੜਾ ਥਾਣੇਦਾਰ ਆ ਉਹ ਸਾਡੇ ਬਿਆਨ ਨਹੀਂ ਲਿਖ ਰਿਹਾ ਤੇ ਉਹ ਕਹਿ ਰਿਹਾ ਕਿ ਅਸੀਂ ਤੁਹਾਡੇ ਦੇ ਉੱਤੇ ਕੇਸ ਕਰਨਾ ਕਿ ਤੁਸੀਂ ਜਿਹੜਾ ਹੈਗਾ ਤੁਸੀਂ ਇਸ ਤਰ੍ਹਾਂ ਬਾਹਰ ਕਿਉਂ ਗਏ, ਜਦੋਂ ਕਿ ਠੱਗੀ ਇਹਨਾਂ ਦੇ ਨਾਲ ਹੋਈ ਹੈ। ਸੋ ਬੜੀ ਦੁੱਖ ਦੀ ਗੱਲ ਆ, ਜਦੋਂ ਕਿ ਅਸੀਂ ਡੀਜੀਪੀ ਸਾਹਿਬ ਨੂੰ ਵੀ ਮਿਲ ਕੇ ਆਏ, ਇਹਦੀ ਸਿੱਟਾਂ ਵੀ ਬਣਾਈਆਂ ਕਿ ਇਹਨਾਂ ਲੋਕਾਂ ਦੀ ਜਿਹੜੀ ਹੈਗੀ ਹੈ ਪੜਤਾਲ ਕੀਤੀ ਜਾਵੇ, ਪਰ ਉਹ ਲੋਕ ਪੈਸੇ ਚੜ੍ਹਾ ਦਿੰਦੇ ਆ ਤੇ ਜਿਹੜੀ ਕਾਰਵਾਈ ਕਰਨ ਦੀ ਬਜਾਏ ਸਗੋਂ ਉਹਨਾਂ ਨੂੰ ਉਹਨਾਂ ਦੀ ਰੱਖਿਆ ਕੀਤੀ ਜਾਂਦੀ ਹੈ। ਇਹ ਬੜੀ ਹੋਰ ਵੀ ਦੁੱਖ ਦੀ ਗੱਲ ਆ। ਸੋ ਸਾਡਾ ਤੇ ਇਹੀ ਬੇਨਤੀ ਹੈ ਕਿ ਚਲੋ ਇਹ ਬੱਚੀ ਹੈਗੀ, ਇਹਦੇ ਨਾਲ ਇੱਕ ਹੋਰ ਲੜਕੀ ਸੀ, ਉਹ ਵੀ ਜਿਹੜੀ ਹੈਗੀ ਆ ਵਾਪਸ ਆ ਚੁੱਕੀ ਹੈ, ਜਿਹੜੀ ਇਹਦੇ ਨਾਲ ਹੀ ਸੀਗੀ। 4 ਜੁਲਾਈ ਨੂੰ ਉਹ ਵੀ ਵਾਪਸ ਆ ਗਈ ਹੈ। ਤੇ ਜਿਹੜੀ ਇਸੇ ਤਰ੍ਹਾਂ ਦੀਆਂ ਹੋਰ ਵੀ ਜਿਹੜੀਆਂ ਹੈਗੀਆਂ ਤਕਰੀਬਨ 90 ਤੋਂ ਵੱਧ ਲੜਕੀਆਂ ਜਿਹੜੀਆਂ ਹੈਗੀਆਂ ਓਮਾਨ ਤੋਂ ਵਾਪਸ ਆ ਚੁੱਕੀਆਂ, ਜਿਨ੍ਹਾਂ ਦੇ ਨਾਲ ਹੋਰ ਜਿਹੜੀਆਂ ਹੈਗੀਆਂ ਕਿ ਜਦੋਂ ਸਾਡੇ ਕੋਲ ਕੋਈ ਇਸ ਤਰ੍ਹਾਂ ਦੀ ਸ਼ਿਕਾਇਤ ਹੁੰਦੀ ਹੈ ਤੇ ਲੜਕੀਆਂ ਨਾਲ ਹੋਰ ਵੀ ਦੱਸਦੇ ਆ ਕਿ ਉੱਥੇ ਹੋਰ ਵੀ 15-20 ਲੜਕੀਆਂ ਹੈ। ਉਹ ਵੀ ਅਸੀਂ ਸਾਰੀ ਬੇਨਤੀ ਕਰਦੇ ਹਾਂ ਐਮਬੈਸੀ ਨੂੰ ਵੀ ਇਹ ਇੱਕ ਤਾਂ ਸ਼ਿਕਾਇਤ ਸਾਡੇ ਕੋਲ ਆਈ ਹੈ, ਇਹਨਾਂ ਦੇ ਨਾਲ ਹੋਰ ਵੀ ਲੜਕੀਆਂ ਤਕਰੀਬਨ ਜਿਹੜੀਆਂ ਹੈਗੀਆਂ 125 ਤੋਂ ਵੱਧ ਜਿਹੜੀਆਂ ਲੜਕੀਆਂ ਵਾਪਸ ਆ ਚੁੱਕੀਆਂ। ਸੋ ਫਿਰ ਦੁਬਾਰਾ ਜਿਹੜੇ ਹੈਗੇ ਆ, ਜਿਹੜੇ ਗੈਂਗ ਆ, ਉਸੇ ਤਰ੍ਹਾਂ ਹੀ ਕੰਮ ਕਰ ਰਹੇ ਆ। ਜਿਵੇਂ ਵਾਪਸ ਆਉਂਦੇ ਆ, ਦੁਬਾਰਾ ਜਿਹੜਾ ਹੈਗਾ ਜੇ ਜਦੋਂ ਪੀੜਤ ਉੱਥੋਂ ਰਿਕੁਐਸਟ ਕਰਦਾ ਵੀ ਸਾਨੂੰ ਵਾਪਸ ਭੇਜਿਆ ਜਾਵੇ, ਫਿਰ ਇਹਨਾਂ ਕੋਲ ਪੈਸੇ ਲਈ ਜਾਂਦੇ, ਉੱਥੇ ਕੁੱਟਮਾਰ ਕਰਦੇ ਆ ਕਿ ਸਾਨੂੰ ਪੈਸੇ ਦਿਓ ਤੇ ਅਸੀਂ ਤਾਂ ਇਹਨੂੰ ਵਾਪਸ ਭੇਜਾਂਗੇ। ਸੋ ਪਹਿਲਾਂ ਵੀ ਪੈਸੇ ਦੇ ਕੇ ਜਾਂਦੇ, ਉੱਥੇ ਫਸ ਵੀ ਜਾਂਦੇ, ਫਿਰ ਦੁਬਾਰਾ ਪੈਸੇ ਮੰਗਦੇ ਆ। ਇਹ ਇੱਕ ਬਹੁਤ ਵੱਡਾ ਜਿਹੜਾ ਹੈਗਾ ਗਰੋਹ ਆ ਜਿਹੜਾ ਕੰਮ ਕਰ ਰਿਹਾ ਇੱਥੇ। ਖਾਸ ਕਰਕੇ ਇਹਨਾਂ ਨੂੰ ਸੰਪਰਕ ਕਰਨ ਵਾਲੀਆਂ ਵੱਖ-ਵੱਖ ਥਾਵਾਂ ਤੇ ਮਾਈਆਂ ਬੈਠੀਆਂ, ਇਹਨਾਂ ਦੇ ਅੱਗੇ ਜਿਹੜੇ ਹੈਗੇ ਆ ਵੱਖ ਹੋਰ ਜਿਹੜੇ ਹੈਗੇ ਆ ਏਜੰਟ ਆ, ਜਿਹੜੇ ਉਹਨਾਂ ਨੂੰ ਥੋੜ੍ਹੇ ਬਹੁਤੇ ਪੈਸੇ ਦੇ ਕੇ ਉਹਨਾਂ ਤੋਂ ਇਹ ਅੱਗੇ ਜਾ ਕੇ ਸੰਪਰਕ ਕਰਦੇ ਆ। ਸਾਡੀ ਸਰਕਾਰ ਨੂੰ ਵੀ ਬੇਨਤੀ ਹੈ, ਸਾਡੇ ਪੁਲਿਸ ਦੇ ਡੀਜੀਪੀ ਸਾਹਿਬ ਨੂੰ ਵੀ ਬੇਨਤੀ ਹੈ ਕਿ ਜਿਹੜੇ ਵੀ ਇਹ ਸਿੱਟਾਂ ਬਣਾਈਆਂ, ਜਿਹੜੇ ਵੀ ਬੱਚੇ ਬਾਹਰੋਂ ਆਉਂਦੇ ਆ, ਇਹਨਾਂ ਦੇ ਉੱਤੇ ਜਿਹੜੀ ਹੈਗੀ ਆ ਵੱਧ ਤੋਂ ਵੱਧ ਕਾਰਵਾਈ ਕੀਤੀ ਜਾਵੇ, ਤਾਂ ਕਿ ਇਹ ਜਿਹੜਾ ਲਗਾਤਾਰ ਜਿਹੜੀਆਂ ਲੜਕੀਆਂ ਫਿਰ ਉਹਨਾਂ ਮੁਲਕਾਂ 'ਚ ਜਾ ਰਹੀਆਂ, ਉਹਨਾਂ ਨੂੰ ਰੋਕਿਆ ਜਾਵੇ। ਇਹ ਤਾਂ ਹੀ ਰੁਕ ਸਕਦੀ ਹੈ ਕਿ ਇਹਨਾਂ ਦੇ ਪਿੱਛੇ ਸਰਗਨੇ ਜਿਹੜੇ ਆ, ਉਹਨਾਂ ਨੂੰ ਕਾਬੂ ਕੀਤਾ ਜਾਵੇ। ਸੋ ਇਹ ਬੜੀ ਦੁੱਖ ਦੀ ਗੱਲ ਆ, ਜਦੋਂ ਕਿਸੇ ਵੀ ਪਰਿਵਾਰ ਦੀ ਲੜਕੀ ਉੱਥੇ ਜਾ ਕੇ ਫਸ ਜਾਂਦੀ ਆ, ਜੋ ਉਹਨਾਂ ਦੀ ਮਾਨਸਿਕ ਪੀੜਾ ਉਹ ਸਮਝਣੀ ਜਿਹੜੀ ਹੈਗੀ, ਉਹ ਪਰਿਵਾਰ ਨੂੰ ਪਤਾ ਹੁੰਦਾ ਕਿ ਜਿਨ੍ਹਾਂ ਦੇ ਪਿੱਛੇ ਬੱਚੇ ਆ, ਮਾਂ-ਬਾਪ ਆ, ਪਰਿਵਾਰ ਆ, ਪਰ ਲੜਕੀ ਉੱਥੇ ਫਸ ਜਾਂਦੀ ਹੈ। ਉਹ ਜਿਹੜੀ ਹੈਗੀ ਵੀਡੀਓ ਪਾਉਂਦੇ ਆ, ਉਹ ਆਪਣੇ ਮੈਸੇਜ ਭੇਜਦੇ ਆ, ਉਹ ਆਪਣੀ ਫੋਨ ਤੇ ਗੱਲ ਕਰਦੀ ਹੈ, ਜਿਸ ਤਰ੍ਹਾਂ ਉਹ ਉੱਥੇ ਜਾ ਕੇ ਉਹਨਾਂ ਦੀ ਹਾਲਤ ਹੁੰਦੀ ਹੈ, ਉਹਦਾ ਬੜੀ ਵੱਡੀ ਪੀੜਾ ਹੈ। ਸੋ ਅਸੀਂ ਬੇਨਤੀ ਕਰਾਂਗੇ, ਜੇ ਕੋਈ ਵੀ ਜਿਹੜਾ ਹੈਗਾ ਇਸ ਤੁਹਾਡੇ ਚੈਨਲਾਂ ਦੇ ਮਾਧਿਅਮ ਦੇ ਰਾਹੀਂ ਸੁਣ ਰਹੇ ਆ, ਕਿਸੇ ਵੀ ਲੜਕੀ ਨੂੰ ਇਹਨਾਂ ਮੁਲਕਾਂ ਦੇ ਵਿੱਚ ਨਾ ਭੇਜੋ। ਹਾਂ, ਅਸੀਂ ਕਹਿੰਦੇ ਬਾਹਰ ਜਾਣ ਦੇ ਅਸੀਂ ਖਿਲਾਫ ਨਹੀਂ, ਵਰਕ ਪਰਮਿਟ ਤੇ ਜਾਓ, ਜਿਹੜੇ ਮਰਜ਼ੀ ਮੁਲਕ ਵਿੱਚ ਜਾਂਦੇ ਆ, ਉਹਦੇ ਵਾਸਤੇ ਜਿਹੜਾ ਹੈ ਪੂਰੀ ਤਰ੍ਹਾਂ ਜਿਹੜੇ ਏਜੰਟ ਆ ਉਹਨਾਂ ਦੇ ਨਾਲ, ਉਹਨਾਂ ਦੇ ਰਾਹੀਂ ਜਾਓ, ਜਿਹੜੇ ਸਰਕਾਰ ਦੇ ਮਾਨਤਾ ਪ੍ਰਾਪਤ ਆ। ਜਿਹੜੇ ਪਿੰਡਾਂ ਵਿੱਚ ਆਣ ਕੇ ਐਵੇਂ ਝਾਂਸੇ ਦੇ ਦਿੰਦੇ ਆ ਵੀ ਤੁਹਾਨੂੰ ਇੰਨੇ ਪੈਸੇ ਦੇ ਦਾਂਗੇ, ਆਹ ਕਰ ਦਾਂਗੇ, ਇਹ ਸਾਰੇ ਠੱਗ ਏਜੰਟ ਆ, ਇਹਨਾਂ ਤੋਂ ਬਚੋ। ਸਾਡੀ ਇਹ ਸਾਰਿਆਂ ਨੂੰ ਬੇਨਤੀ ਹੈ।
ਵੀਰੇ, ਮੈਂ ਓਮਾਨ ਗਈ ਸੀ ਤੇ ਮੈਂ 7ਵੇਂ ਮਹੀਨੇ ਚ ਆਈ ਹਾਂ ਵਾਪਸ।
ਕਿੰਨਾ ਟਾਈਮ ਪਹਿਲਾਂ ਗਏ?
ਅਸੀਂ 2023 ਚ 9ਵੇਂ ਮਹੀਨੇ ਚ ਗਏ। ਹਾਂਜੀ।
ਕਿਹੜੇ ਵੀਜ਼ੇ ਤੇ ਗਏ?
ਇੱਕ ਮਹੀਨੇ ਦਾ ਵੀਜ਼ਾ ਦਿੱਤਾ ਸੀ ਕੁੜੀ ਨੇ।
ਟੂਰਿਸਟ ਵੀਜ਼ੇ ਦਿੱਤਾ ਸੀ?
ਹਾਂਜੀ, ਟੂਰਿਸਟ ਵੀਜ਼ਾ।
ਕੀ ਕਹਿ ਕੇ ਭੇਜਿਆ ਗਿਆ?
ਉਹ ਕਹਿੰਦੀ ਕੰਮ ਤੇ ਲਵਾਉਂਗੀ ਤੁਹਾਨੂੰ, ਵਧੀਆ ਪੈਸੇ ਮਿਲਣਗੇ, ਕੁੱਟਮਾਰ ਕੁਛ ਨਹੀਂ ਹੁੰਦੀ। ਉਹਨੇ ਕਿਉਂਕਿ ਮੈਨੂੰ ਹੋਰ ਕੁੜੀਆਂ ਨੇ ਦੱਸਿਆ ਸੀ ਕਿ ਉੱਥੇ ਕੁੱਟਮਾਰ ਕਰਦੇ ਆ। ਉਹ ਕਹਿੰਦੀ ਕੁੜੀਆਂ ਝੂਠ ਬੋਲਦੀਆਂ, ਇਹੋ ਜਿਹਾ ਕੋਈ ਨਹੀਂ ਹੈਗਾ।
ਕਿਹਨੇ ਵੱਲੋਂ ਇਹ ਗੱਲ
ਇਹ ਜਿਹੜੀ ਕੁੜੀ ਨੇ ਮੈਨੂੰ ਲੈ ਕੇ ਗਈ ਸੀ।
ਕੁੜੀ ਦਾ ਕੀ ਨਾਂ ਜੀ?
ਉਹ ਸਾਡੀ ਰਿਸ਼ਤੇਦਾਰੀ ਚ ਸੀ। ਹਾਂਜੀ, ਸਮਾਧ ਭਾਈ ਦੀ ਰਹਿਣ ਵਾਲੀ ਆ। ਹਾਂਜੀ, ਤੇ ਉਹ ਕਹਿੰਦੀ ਸੀ ਕੁੱਟਮਾਰ ਕੁਛ ਨਹੀਂ ਹੁੰਦੀ। ਮੈਂ ਉਹਨੂੰ ਦੱਸਿਆ ਵੀ, ਉਹ ਕਹਿੰਦੀ ਮੇਰੀ ਜ਼ਿੰਮੇਵਾਰੀ ਆ, ਕੁੜੀਆਂ ਕੰਮ ਕਰਦੀਆਂ ਮਾਰੀਆਂ ਝੂਠ ਬੋਲਦੀਆਂ।
ਤੁਹਾਨੂੰ ਇਸ ਗੱਲ ਦਾ ਪਤਾ ਸੀ ਕਿ ਇੱਥੇ ਕੁੱਟਮਾਰ ਹੁੰਦੀ ਆ?
ਹਾਂਜੀ, ਮੈਨੂੰ ਹਾਂਜੀ, ਵੀਡੀਓ ਦੇਖੀਆਂ ਸੀ।
ਜਾਣ ਤੋਂ ਪਹਿਲਾਂ ਹੀ ਪਤਾ ਸੀ ਤੁਹਾਨੂੰ? ਅੱਛਾ, ਵੀਡੀਓ ਦੇਖੀ?
ਹਾਂਜੀ, ਮੈਂ ਵੀਡੀਓ ਦੇਖੀਆਂ ਸੀ ਤੇ ਉਹ ਕਹਿੰਦੀ ਸੀ ਨਹੀਂ, ਏਦਾਂ ਦਾ ਕੁਛ ਨਹੀਂ, ਕੁੜੀਆਂ ਝੂਠ ਬੋਲਦੀਆਂ ਵਾ। ਉਹ ਕਹਿੰਦੀ ਮੇਰੀ ਜ਼ਿੰਮੇਵਾਰੀ, ਕੁੜੀਆਂ ਇੱਥੇ ਆਣ ਕੇ ਕੰਮ ਨਹੀਂ ਕਰਦੀਆਂ, ਤਾਂ ਕਰਕੇ ਕਹਿ ਦਿੰਦੀਆਂ ਇੱਥੇ ਵਧੀਆ ਮਾਹੌਲ ਆ, ਪੈਸੇ ਮਿਲਣਗੇ ਤੇ ਦਵਾਈ ਦਿੱਤੀ ਜਾਊਗੀ, ਜੇ ਤੁਸੀਂ ਢਿੱਲੇ ਮਿੱਲੇ, ਕੱਪੜਾ ਲੀੜਾ ਸਾਰਾ ਕੁਝ ਮਿਲੂਗਾ। ਪਰ ਇੱਕ ਮਹੀਨਾ ਉਹਨਾਂ ਨੇ ਮੈਨੂੰ ਵਧੀਆ ਰੱਖਿਆ, ਇੱਕ ਮਹੀਨੇ ਤੋਂ ਬਾਅਦ ਮੈਨੂੰ ਪਤਾ ਲੱਗ ਗਿਆ, ਉਹ ਮੈਨੂੰ ਤਿੰਨ ਤਿੰਨ ਘਰਾਂ ਦਾ ਕੰਮ ਕਰਾਉਣ ਲੱਗ ਗਏ।
ਜਦੋਂ ਇੱਕ ਮਹੀਨਾ ਰਹੇ ਉੱਥੇ, ਤੁਸੀਂ ਕੰਮ ਕਰਦੇ ਰਹੇ?
ਹਾਂਜੀ, ਪਹਿਲਾਂ ਮੈਨੂੰ ਹਾਂਜੀ, ਹਾਂਜੀ।
ਪੈਸੇ ਮਿਲਦੇ ਰਹੇ ਤੁਹਾਨੂੰ ਉਸ ਟਾਈਮ ਤੇ? ਕਿੰਨੇ ਪੈਸੇ ਤੁਹਾਨੂੰ ਲੈ ਕੇ
ਉਹ 100 ਰੁਪਿਆ ਕਹਿ ਕੇ ਲੈ ਕੇ ਗਈ ਸੀ, ਓਮਾਨ ਦਾ 100 ਰੁਪਿਆ ਦਿੱਤਾ।
ਤੁਹਾਡੇ ਕੋਲ ਵੀ ਕੋਈ ਪੇਮੈਂਟ ਲਿੱਤੀ ਸੀ?
ਹਾਂਜੀ, 25,000 ਰੁਪਿਆ। ਜਦੋਂ ਉਹਨੇ ਮੇਰਾ ਵੀਜ਼ਾ ਭੇਜਿਆ, 25,000 ਰੁਪਿਆ ਲਿੱਤਾ।
ਤੁਹਾਨੂੰ ਉੱਥੇ ਵੇਚਿਆ ਗਿਆ ਸੀ?
ਹਾਂਜੀ, ਹਾਂਜੀ, ਉਹਨੇ ਕੁੜੀ ਨੇ ਮੈਨੂੰ ਆਫਿਸ 'ਚ ਵੇਚਤਾ ਸੀ, ਆਫਿਸ ਵਾਲਿਆਂ ਨੇ ਮੈਨੂੰ ਗਾਂਹ ਅਰਬੀਆਂ ਦੇ ਘਰੇ ਵੇਚਤਾ।
ਇਹ ਗੱਲ ਤੁਹਾਨੂੰ ਕਿਵੇਂ ਪਤਾ ਲੱਗੀ ਕਿ ਤੁਹਾਨੂੰ ਵੇਚਿਆ?
ਇਹ ਜਦੋਂ ਉਹਨਾਂ ਨੇ ਮੇਰੇ ਤੋਂ ਪੈਸੇ ਮੰਗੇ, ਜਦੋਂ ਮੈਂ ਉਹਨਾਂ ਨੂੰ ਕਿਹਾ ਮੈਂ ਆਪਦੇ ਘਰ ਜਾਣਾ, ਮੈਂ ਨਹੀਂ ਕੰਮ ਕਰਨਾ, ਮੈਂ ਬਿਮਾਰ ਹੋ ਗਈ, ਮੇਰੇ ਹੱਥ ਪੈਰ ਖਰਾਬ ਹੋ ਗਏ, ਦਵਾਈ ਉਹ ਦਵਾਉਂਦੇ ਨਹੀਂ ਸੀਗੇ ਮੈਨੂੰ। ਮੈਂ ਕਿਹਾ ਮੈਂ ਆਪਦੇ ਘਰ ਜਾਣਾ, ਉਹ ਕਹਿੰਦੇ 1000 ਰੁਪਇਆ ਦੇ ਦੇ, ਫਿਰ ਅਸੀਂ ਤੈਨੂੰ ਜਾਣ ਦੇਵਾਂਗੇ। ਮੈਂ ਉਹਨਾਂ ਨੂੰ ਪੁੱਛਿਆ ਤੁਸੀਂ ਪੈਸਾ ਕਾਹਦਾ ਮੰਗਦੇ ਪਏ ਹੋ? ਫਿਰ ਉਹਨਾਂ ਨੇ ਦੱਸਿਆ ਕਿ ਆਹ ਕੁੜੀ ਨੇ ਤੈਨੂੰ ਵੇਚਿਆ ਹੋਇਆ ਵਾ, ਅਸੀਂ ਉਹ ਪੈਸਾ ਮੰਗਦੇ ਪਏ ਹਾਂ।
ਬਾਬਾ ਜੀ ਤੱਕ ਕਿਵੇਂ ਸੰਪਰਕ ਹੋਇਆ?
ਮੇਰਾ ਪਰਿਵਾਰ ਆਇਆ ਸੀ, ਉਹਨਾਂ ਨੇ ਸਾਡੇ ਤੋਂ ਪੈਸਾ ਲੈ ਲਿਆ ਸੀ, ਫਿਰ ਵੀ ਭੇਜਦੇ ਨਹੀਂ ਪਏ ਸੀ। ਫਿਰ ਮੇਰਾ ਪਰਿਵਾਰ ਇੱਥੇ ਆਏ, ਫਿਰ ਬਾਬਾ ਜੀ ਨੇ ਐਮਬੈਸੀ ਫੋਨ ਕੀਤਾ, ਉੱਥੇ ਉਹਨਾਂ ਨੇ ਮੈਨੂੰ ਬਚਾਇਆ, ਕਢਾਇਆ ਇਹਨਾਂ ਨੇ।
ਤੇ ਤਸ਼ੱਦਦ ਹੁੰਦਾ ਸੀ ਤੁਹਾਡੇ ਤੇ, ਕੁੱਟਮਾਰ ਵੀ?
ਹਾਂਜੀ, ਬਹੁਤ ਕੁੱਟਦੇ ਸੀ, ਬਹੁਤ। ਜਦੋਂ ਵੀ ਫੋਨ ਉਹਨਾਂ ਨੂੰ ਕਹਿੰਦੇ ਸੀ ਫੋਨ ਦੇ ਦਿਓ, ਫੋਨ ਨਹੀਂ ਦਿੰਦੇ ਸੀ, ਨਾ ਕੁਛ ਖਾਣ ਨੂੰ।
ਅਜਿਹਾ ਕੀ ਕਰਨ ਨੂੰ ਕਹਿੰਦੇ ਸੀ ਤੁਹਾਨੂੰ?
ਉਹ ਪੈਸੇ ਦੀ ਮੰਗ ਕਰਦੇ ਸੀ, ਬਸ ਪੈਸਾ ਦਿਓ ਆਪਦੇ ਪਰਿਵਾਰ ਨੂੰ ਕਹੋ।
ਸਰੀਰਕ ਸ਼ੋਸ਼ਣ ਤਾਂ ਨਹੀਂ ਕਿਸੇ ਤਰੀਕੇ ਦਾ ਤੁਹਾਡਾ?
ਨਹੀਂ, ਇਹੋ ਜਿਹਾ ਕੁਛ ਨਹੀਂ ਹੋਇਆ, ਬਸ ਕੁੱਟਮਾਰ ਕਰਦੇ ਸੀ, ਪੈਸੇ ਦੀ ਮੰਗ ਕਰਦੇ ਸੀ। ਕਮਰੇ 'ਚ ਬੰਦ ਕਰਕੇ ਰੱਖਿਆ ਜਾਂਦਾ ਸੀ ਤੇ ਖਾਣਾ ਨਹੀਂ ਦਿੰਦੇ ਸੀ। ਜਦੋਂ ਉਹਨਾਂ ਦਾ ਜੀਅ ਕਰਦਾ ਸੀ ਉਦੋਂ ਦਿੰਦੇ ਸੀ ਖਾਣ ਨੂੰ।
ਉਹਨਾਂ ਦਾ ਪਰਿਵਾਰ ਨਾਲ ਗੱਲਬਾਤ ਹੁੰਦੀ ਰਹੀ?
ਕਿਸੇ ਨਾਲ ਗੱਲ ਨਹੀਂ ਹੁੰਦੀ ਸੀ। ਜਦੋਂ ਅਮਰਜੋਤ ਮੇਰੇ ਪਰਿਵਾਰ ਨੇ ਪੁਲਿਸ ਕੰਪਲੇਂਟ ਕੀਤੀ ਉਹਦੇ ਤੇ, ਫਿਰ ਉਹਨੇ ਮੇਰੀ ਗੱਲ ਕਰਾਉਣ ਲੱਗ ਗਈ ਕੋਰਟ ਫੈਸ ਤੇ।
ਪਰਿਵਾਰ ਨੂੰ ਕਿਵੇਂ ਪਤਾ ਲੱਗਾ ਕਿ ਤੁਸੀਂ ਉੱਥੇ ਫਸ ਗਏ?
ਉਹਨੂੰ ਮੈਂ ਕੁੜੀ ਨੂੰ ਮੈਸੇਜ ਕੀਤਾ ਸੀ ਕਿ ਉਹ ਉਹਨਾਂ ਨੂੰ ਕਹਿਣ ਲੱਗੀ ਸੀ ਪੈਸੇ ਦੇ ਦਿਓ ਪ੍ਰਿਆ ਦੇ ਤੇ ਮੈਂ ਇਹਨੂੰ ਭੇਜਦੀ ਆ, ਕਿਉਂਕਿ ਪ੍ਰਿਆ ਬਿਮਾਰ ਹੋਈ ਪਈ ਆ ਤੁਹਾਡੀ ਕੁੜੀ। ਤੇ ਫਿਰ ਉਹਨੇ ਘਰੇ ਫੋਨ ਕੀਤਾ, ਫਿਰ ਘਰ ਦੇ ਕਹਿੰਦੇ ਰਹੇ ਗੱਲ ਕਰਾ, ਕਰਾਉਂਦੀ ਨਹੀਂ ਸੀ। ਬਹੁਤ ਟਾਈਮ ਉਹਨੇ ਇੱਕ ਮਹੀਨਾ ਮੇਰੀ ਗੱਲ ਨਹੀਂ ਕਰਾਈ ਸੀ। ਇੱਕ ਮਹੀਨੇ ਬਾਅਦ ਉਹਨੇ ਮੇਰੇ ਪਰਿਵਾਰ ਨਾਲ ਗੱਲ ਕਰਾਈ, ਉਹ ਵੀ ਪੈਸਿਆਂ ਦੀ ਗੱਲ ਕੀਤੀ ਕਿ ਪੈਸੇ ਦੇ ਦਿਓ। ਪਹਿਲਾਂ ਉਹਨਾਂ ਨੇ ਸਾਡੇ ਕੋਲ 60,000 ਰੁਪਇਆ ਮੰਗਿਆ, ਇੰਡੀਆ ਦਾ 60,000, ਓਮਾਨ ਦਾ 300 ਰਿਆਲ ਮੰਗਿਆ। ਕਹਿੰਦੇ ਤੁਹਾਡੀ ਟਿਕਟ ਕਰਾ ਦਿੰਦੇ। ਜਦੋਂ ਅਸੀਂ ਪਰਿਵਾਰ ਨੂੰ ਕਹਿਤਾ ਕਿ ਤੁਸੀਂ ਪੈਸੇ ਇੱਧਰੋਂ ਉੱਧਰੋਂ ਫੜੋ, ਪਰ ਉਹਨੇ ਬਾਅਦ 'ਚ ਸਾਡਾ 30,000 ਰੁਪਇਆ ਲੈ ਕੇ ਫਿਰ ਕਹਿੰਦੀ 60,000 ਮੰਗਿਆ, ਇਹ ਤੇ ਵੀ ਮੈਨੂੰ ਟਿਕਟ ਨਹੀਂ ਕਰਾਈ ਮੇਰੀ ਉਹਨਾਂ ਨੇ।
ਹੋਰ ਵੀ ਇੰਡੀਅਨ ਕੁੜੀਆਂ ਫਸੀਆਂ ਹੋਈਆਂ?
ਹਾਂਜੀ, ਉੱਥੇ ਜਦੋਂ ਮੈਂ ਗਈ ਆ, ਮੈਂ ਦੋ ਕੁੜੀਆਂ ਹੋਰ ਵੀ ਸੀ ਉੱਥੇ ਫਸੀਆਂ ਹੋਈਆਂ, ਪੰਜਾਬੀ ਕੁੜੀਆਂ ਸੀ।
ਪੰਜਾਬੀ ਕੁੜੀ?
ਹਾਂਜੀ, ਮੈਨੂੰ ਨਹੀਂ ਪਤਾ, ਉਹਨਾਂ ਨੇ ਮੈਨੂੰ ਉਦੋਂ ਹੀ ਭੇਜਤਾ ਜਦੋਂ ਮੈਨੂੰ ਲੈ ਕੇ ਆਏ।
ਉਹ ਕੁੜੀ
ਇੱਕ ਦੂਜੇ ਨਾਲ ਨਹੀਂ ਹੋਈ ਉਹ, ਕਿਉਂਕਿ ਮਿਲਣ ਨਹੀਂ ਦਿੰਦੇ ਇੱਕ ਦੂਜੇ ਨਾਲ।
ਕਦੀ ਉਹਨਾਂ ਨਾਲ ਕੋਈ ਗੱਲਬਾਤ ਕੋਈ ਏਦਾਂ ਦੀ ਕੁੜੀ ਹੈਗੀ ਜਾਣਕਾਰ ਤੁਹਾਡੀ ਜਿਹੜੀ ਉਹਦੇ ਫਸੀ ਹੋਈ ਹੈ, ਤੁਹਾਨੂੰ ਪਤਾ ਹੋਵੇ ਕਿੱਥੇ ਦੀ?
ਨਹੀਂ, ਮੇਰੇ ਜਾਣਕਾਰ ਨਹੀਂ। ਹਾਂ, ਮੇਰੇ ਮਾਸੀ ਆਈ ਸੀ ਮੇਰੇ ਨਾਲ, ਉਹ ਪਹਿਲਾਂ ਹੀ ਆ ਗਏ ਸੀ। ਉਹਨਾਂ ਨੂੰ ਉੱਥੇ ਆਫਿਸ 'ਚ ਸੀਗੇ, ਉਹਨਾਂ ਨੂੰ ਪਤਾ ਲੱਗ ਗਿਆ ਸੀ ਉੱਥੋਂ ਦਾ ਮਾਹੌਲ, ਤੇ ਉਹ ਆ ਗਏ ਤੇ ਇਹਨਾਂ ਨੇ ਮੈਨੂੰ ਗਾਂਹ ਵੇਚ ਚੁੱਕੇ ਸੀ ਇਹ। ਫਿਰ ਮੈਨੂੰ ਨਿਕਲ ਨਹੀਂ ਦਿੱਤਾ ਇਹਨਾਂ ਨੇ।
ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ, ਕਾਰਵਾਈ ਦੀ ਮੰਗ ਕਰਦੇ। ਅਸੀਂ ਉੱਥੇ ਗਏ ਸੀ NRI police ਕੋਲੇ, ਅਸੀਂ ਉਹਨਾਂ ਨੂੰ ਕਿਹਾ ਪਰਚਾ ਦਰਜ ਕਰੋ, ਅਸੀਂ ਜਿਹੜੇ ਬਿਆਨ ਲਿਖਾਉਂਦੇ ਹਾਂ ਉਹ ਸਾਡੇ ਬਿਆਨ ਨਹੀਂ ਲਿਖਦੇ ਪਏ।
ਇੱਥੋਂ ਦੀ ਪੁਲਿਸ?
ਹਾਂਜੀ, NRI police.
ਇਹਨਾਂ ਦੇ ਪੁਲਿਸ ਕਿੱਥੋਂ ਦੀ?
ਮੋਗੇ, ਮੋਗੇ, ਹਾਂਜੀ, ਮੋਗੇ।
ਓਕੇ। ਤੁਹਾਨੂੰ ਲੱਗਦਾ ਕਿ ਪੁਲਿਸ ਦੀ ਮਿਲੀ ਭੁਗਤ ਹੈਗੀ ਹੈ?
ਹਾਂਜੀ, ਉਹ ਉੱਥੇ ਬੈਠੀ ਬਿਆਨ ਜਿਹੜੇ ਦਿੰਦੀ ਉਹਦੀ ਮਦਦ ਕਰਦੇ ਆ। ਜਿਹੜੇ ਮੈਂ ਉਹਨਾਂ ਨੂੰ ਦੱਸਦੀ ਪਈ ਆ, ਮੇਰੇ ਨਾਲ ਉਹਨਾਂ ਨੇ ਕੁੱਟ ਮਾਰ ਕੀਤੀ, ਸਾਡੇ ਤੋਂ ਪੈਸਾ ਲੁੱਟਿਆ ਗਿਆ, ਇੰਨਾ ਸਾਨੂੰ ਪਰੇਸ਼ਾਨ ਕੀਤਾ, ਫਿਰ ਵੀ ਉਹ ਕਹਿੰਦੇ ਸਾਨੂੰ ਸਬੂਤ ਦਿਓ, ਉੱਥੇ ਤੁਹਾਡੇ ਕੋਲ ਕੀ ਸਬੂਤ ਆ? ਮੈਂ ਕਿਹਾ ਮੇਰੇ ਕੋਲ ਕੋਈ ਸਬੂਤ ਨਹੀਂ, ਮੈਨੂੰ ਤਾਂ ਉਹਨਾਂ ਨੇ ਬੰਦ ਕੀਤਾ ਹੋਇਆ ਸੀ ਉੱਥੇ। ਮੈਨੂੰ ਇੱਕ ਕਮਰੇ 'ਚ ਬੰਦ ਕਰਕੇ ਫੋਨ ਮੇਰੇ ਤੋਂ ਖੋਹਿਆ ਹੋਇਆ ਸੀ, ਮੈਂ ਉੱਥੋਂ ਸਬੂਤ ਕਿੱਥੋਂ ਇਕੱਠੇ ਕਰਦੀ?
ਇੱਥੋਂ ਦੀ ਪੁਲਿਸ ਨੇ ਕੋਈ ਕੋਆਪਰੇਟ ਨਹੀਂ ਕੀਤਾ?
ਹਾਂਜੀ, ਏਦਾਂ ਹੀ ਕਹਿੰਦੇ ਪਏ ਸਬੂਤ ਲੈ ਕੇ ਆਓ ਤੁਸੀਂ, ਤੁਹਾਡੇ ਨਾਲ ਕੁੱਟ ਮਾਰ ਹੋਈ।
ਬਾਬਾ ਜੀ ਨੇ ਕੀ ਵਿਸ਼ਵਾਸ ਦਿਵਾਇਆ?
ਬਾਬਾ ਜੀ ਕਹਿੰਦੇ ਤੁਹਾਡੀ ਮਦਦ ਕੀਤੀ ਜਾਊਗੀ, ਉਹਨਾਂ ਪੁਲਿਸ ਵਾਲਿਆਂ ਤੇ ਵੀ ਕਾਰਵਾਈ ਕੀਤੀ ਜਾਊਗੀ। ਹਾਂਜੀ।